ਲੋਕ ਥੋੜੇ ਕਨਫਿਊਜ਼ ਹੋਏ ਪਏ ਨੇ ਹੁਣ ਕਰੋਨਾ, ਕਈ ਤਾਂ ਬਹੁਤ ਚਿੰਤਿਤ ਨੇ ਇਸ ਗੱਲ ਨੂੰ ਲੈ ਕੇ, ਭੈ ਦੇ ਵਿੱਚ ਰਹਿੰਦੇ ਨੇ, ਕਈ ਬੜੇ ਲਾਪਰਵਾਹ ਹੋ ਕੇ ਰਹਿੰਦੇ ਨੇ ਕਿ ਕੁਝ ਨਹੀਂ ਹੈਗਾ ਕਰੋਨਾ।
ਜੋ ਅਸੀਂ ਸੀਵਰੇਜ ਰਲਿਆ ਪਾਣੀ ਪੀ ਜਾਂਦੇ ਹਾਂ ਜਾਂ ਜੋ ਵੀ ਸਿਰੇ ਦਾ ਗੰਦ ਖਾਂਦੇ ਹਾਂ, ਜੋ ਖਾ ਸਕਦੇ ਹਾਂ, ਤਾਂ ਕਰੋਨਾ ਚੀਜ਼ ਕੀ ਹੈ? ਇਹ ਪੈਨਕ੍ਰੀਆਸ ਡੈਮੇਜ ਕਰਨ ਤੋਂ ਬਾਅਦ ਇਹ ਵੀ ਯਾਨੀ ਟੈਂਪਰੇਰੀਲੀ ਸ਼ੱਕਰ ਦੀ ਮਾਤਰਾ ਵਧਾ ਦਿੰਦੀ ਹੈ।
ਜੀ
ਹੋਮ ਆਈਸੋਲੇਸ਼ਨ ਵਿੱਚ ਜੋ ਇੰਟਰਨੈਸ਼ਨਲ ਫਿਗਰਸ ਵੀ ਆਏ ਨੇ, ਸਿਰਫ ਦਸ ਫੀਸਦ ਨੇ।
ਗੱਲਾਂ ਸੁਣਨ ਨੂੰ ਮਿਲਦੀਆਂ ਨੇ ਕਿ ਹਸਪਤਾਲਾਂ ਦੇ ਵਿੱਚ ਉਸ ਤਰੀਕੇ ਦੀ ਕੇਅਰ ਨਹੀਂ ਹੁੰਦੀ, ਘਰ ਦੇ ਵਿੱਚ ਫਿਰ ਵੀ ਜ਼ਿਆਦਾ ਵਧੀਆ ਤਰੀਕੇ ਦੇ ਨਾਲ ਉਹਨਾਂ ਦੀ ਕੇਅਰ ਕਰਦੇ ਨੇ।
ਗਿਆਰਾਂ ਸੌ ਤੋਂ ਉੱਪਰ ਜੇ ਡਾਕਟਰ ਮਰੇ ਨੇ, ਉਹ ਵੀ ਯੰਗ ਡਾਕਟਰ ਮਰੇ ਨੇ, ਉਹ ਵੀ ਬਗੈਰ ਬਿਮਾਰੀਆਂ ਦੇ, ਤਾਂ ਹਰ ਇੱਕ ਦੇ ਲੱਭਿਆ ਇਹੀ ਹੈ।
ਬਿਲਕੁਲ। ਹੂੰ ਲਾਪਰਵਾਹ ਵੀ ਤੁਸੀਂ ਨਹੀਂ ਹੋਣਾ ਤੇ ਮਜ਼ਾਕ ਨਹੀਂ ਬਣਾਉਣਾ ਹੈਗਾ ਕਿ ਹਾਂ ਬਿਮਾਰੀ ਤਾਂ ਹੈ।
ਹਾਂ, ਹੁਣ ਇਹਦੇ 'ਚ ਇੱਕ ਵੱਡਾ ਰੋਲ ਹੁਣ ਦੇਖੋ ਦੋ ਚੀਜ਼ਾਂ ਦਾ ਜੋ ਮੈਂ ਸਾਹਮਣੇ ਦੱਸਣਾ ਚਾਹੁੰਦੀ ਹਾਂ। ਐਨ ਨਾਈਨਟੀ ਫਾਈਵ ਮਾਸਕ ਤੁਹਾਨੂੰ ਨੁਕਸਾਨ ਕਰਦਾ ਜੇ, ਕਿਉਂਕਿ ਉਹ ਆਕਸੀਜਨ ਉਨੀ ਅੰਦਰ ਪਹੁੰਚਾਉਂਦਾ ਨਹੀਂ।
ਤੋੜ
ਸਰਜੀਕਲ ਮਾਸਕ ਵੱਡੀ ਗਿਣਤੀ 'ਚ ਲੋਕ ਪਾ ਰਹੇ ਨੇ। ਸਰਜੀਕਲ ਮਾਸਕ ਦਾ ਵੀ ਮੈਂ ਤੁਹਾਨੂੰ ਸੱਚ ਦੱਸ ਦਿਆਂ।
ਤੇ ਇਹਦਾ ਕੋਈ ਤੋੜ ਕਿਉਂ ਨਹੀਂ ਲੱਭ ਰਹੀਆਂ ਸਰਕਾਰਾਂ ਜਾਂ ਫਿਰ ਵਿਗਿਆਨੀ? The Khalas TV ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਮੈਂ ਹਰਸ਼ਰਨ ਕੌਰ। ਪੂਰੀ ਦੁਨੀਆ ਦੇ ਵਿੱਚ Coronavirus ਦੀ ਮਹਾਮਾਰੀ ਦਸੰਬਰ ਦੋ ਹਜ਼ਾਰ ਉੱਨੀ ਤੋਂ ਲੈ ਕੇ ਹੁਣ ਤੱਕ ਲਗਾਤਾਰ ਕਹਿਰ ਮਚਾ ਰਹੀ ਹੈ। ਸਰਕਾਰਾਂ ਦੇ ਵੱਲੋਂ ਨਿੱਤ ਨਵੇਂ ਨੋਟੀਫਿਕੇਸ਼ਨ ਜਾਰੀ ਕੀਤੇ ਜਾਂਦੇ ਨੇ, ਨਿੱਤ ਨਵੇਂ ਨਿਯਮ ਬਣਾਏ ਜਾਂਦੇ ਨੇ। ਹੁਣ ਤੱਕ ਪੂਰੀ ਦੁਨੀਆ ਦੇ ਵਿੱਚ ਸੱਤ ਲੱਖ ਦੇ ਕਰੀਬ ਮੌਤਾਂ ਹੋ ਚੁੱਕੀਆਂ ਨੇ ਔਰ ਬਹੁਤ ਲੱਖਾਂ ਦੀ ਗਿਣਤੀ ਦੇ ਵਿੱਚ ਲੋਕ, ਹੁਣ ਤੱਕ ਕਰੋੜ ਤੋਂ ਵੀ ਪੂਰੀ ਦੁਨੀਆ ਦੇ ਵਿੱਚ ਗਿਣਤੀ ਵੱਧ ਗਈ ਹੈ। ਡੇਢ ਕਰੋੜ ਦੇ ਕਰੀਬ ਪੋਜ਼ਿਟਿਵ ਮਰੀਜ਼ ਨੇ, ਜਿਨ੍ਹਾਂ ਦੇ ਵਿੱਚੋਂ ਠੀਕ ਵੀ ਹੋ ਚੁੱਕੇ ਨੇ ਨੱਬੇ ਲੱਖ ਦੇ ਕਰੀਬ ਲੋਕ। ਸੋ ਬਹੁਤ ਸਾਰੇ ਸਵਾਲ ਹੁਣ ਖੜੇ ਹੋ ਰਹੇ ਨੇ ਲੋਕਾਂ ਦੇ ਮਨ ਦੇ ਵਿੱਚ। ਇੱਕ ਸਵਾਲ ਹੈ ਕਿ Coronavirus ਹੈ ਵੀ ਕਿ ਨਹੀਂ, ਕਿਉਂਕਿ ਇੱਕ ਸਭ ਤੋਂ ਜਿਹੜਾ ਵੱਡਾ ਪੱਖ ਹੈ, ਆਪਾਂ ਇਕੱਲੇ ਪੰਜਾਬ ਦੀ ਜੇ ਗੱਲ ਕਰ ਲਈਏ ਕਿ ਪੰਜਾਬ ਦੇ ਵਿੱਚ ਜਿਹੜੇ ਲੋਕ ਹੋਮ ਆਈਸੋਲੇਟ ਹੈਗੇ ਨੇ, ਘਰਾਂ ਦੇ ਵਿੱਚ ਨੇ, ਘਰਾਂ ਦੇ ਵਿੱਚੋਂ ਕੋਈ ਇਹੋ ਜਿਹੀ ਖਬਰ ਨਹੀਂ ਆਈ ਕਿ ਜਿਹੜੇ ਘਰਾਂ 'ਚ ਆਈਸੋਲੇਟ ਲੋਕ ਨੇ ਉਹਨਾਂ ਦੇ ਵਿੱਚੋਂ ਕਿਸੇ ਦੀ Coronavirus ਦੇ ਨਾਲ ਮੌਤ ਹੋਈ ਹੋਵੇ। ਜਿੰਨੀਆਂ ਮੌਤਾਂ ਨੇ ਉਹ ਹਸਪਤਾਲ ਦੇ ਵਿੱਚ ਹੋਈਆਂ ਨੇ, ਜਿਹੜੇ ਹਸਪਤਾਲਾਂ ਦੇ ਵਿੱਚ ਦਾਖਲ ਨੇ, ਸਾਰੀਆਂ ਅਰਥੀਆਂ ਉੱਥੋਂ ਹੀ ਨਿਕਲੀਆਂ ਨੇ। ਸੋ ਸਾਡੇ ਨਾਲ Dr Harshinder Kaur ਅੱਜ ਹੈਗੇ ਨੇ ਖਾਸ ਤੌਰ ਤੇ। ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਦਾ ਖਾਲਸ ਟੀਵੀ ਤੇ।
ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਸੋ ਇਹੀ ਸਵਾਲ ਹੈ ਪਹਿਲਾਂ ਤਾਂ ਕਿ ਲੋਕ ਥੋੜੇ ਕਨਫਿਊਜ਼ ਹੋਏ ਪਏ ਨੇ ਹੁਣ ਕਰੋਨਾ, ਕਈ ਤਾਂ ਬਹੁਤ ਚਿੰਤਿਤ ਨੇ ਇਸ ਗੱਲ ਨੂੰ ਲੈ ਕੇ, ਭੈ ਦੇ ਵਿੱਚ ਰਹਿੰਦੇ ਨੇ, ਕਈ ਬੜੇ ਲਾਪਰਵਾਹ ਹੋ ਕੇ ਰਹਿੰਦੇ ਨੇ ਕਿ ਕੁਝ ਨਹੀਂ ਹੈਗਾ ਕਰੋਨਾ। ਸੋ ਕੀ ਸੱਚਾਈ ਹੈ? ਕਿਉਂਕਿ ਆਪਾਂ ਨੂੰ ਵੀ ਕਈ ਵਾਰੀ ਹੋਣ ਲੱਗ ਜਾਂਦਾ ਵੀ ਹੈਗਾ ਵੀ ਹੈ ਕਿ ਨਹੀਂ ਹੈਗਾ।
ਘਰਾਂ ਦੇ ਵਿੱਚ ਲੋਕ ਠੀਕ ਹੋ ਰਹੇ ਨੇ, ਹਸਪਤਾਲਾਂ 'ਚ ਮਰ ਰਹੇ ਨੇ, ਇਹ ਕਿਉਂ ਹੋ ਰਿਹਾ ਹੈ?
ਦੇਖੋ, ਆਪਾਂ ਮੇਰਾ ਖਿਆਲ ਹੈ ਪਹਿਲਾ ਪ੍ਰੋਗਰਾਮ ਆਪਣਾ ਇਸੇ ਤੇ ਆਇਆ ਸੀ ਕਿ ਅਸੀਂ ਭੈ ਛੱਡ ਦਈਏ, ਉਦੋਂ ਵੀ ਬਿਲਕੁਲ ਇਸੇ ਤੇ ਹੀ ਸ਼ੁਰੂ ਹੋਏ ਸੀ। ਮੈਂ ਅੱਜ ਫੇਰ ਉਹੀ ਦੁਹਰਾ ਰਹੀ ਹਾਂ ਕਿ ਭੈ ਛੱਡ ਦਿਓ। ਕਾਰਨ ਇਹ ਕਿ ਕਰੋਨਾ ਵੀ ਇੱਕ ਆਮ ਖੰਘ ਜ਼ੁਕਾਮ ਦਾ, ਆਪਾਂ ਮੈਂ ਤਾਂ ਸ਼ੁਰੂ ਇਸੇ ਗੱਲ ਤੋਂ ਕੀਤੀ ਹੈ ਵੀ ਪਹਿਲਾ ਪ੍ਰੋਗਰਾਮ ਵੀ ਇਸੇ ਤੋਂ ਹੀ ਆਇਆ ਸੀ ਕਿ ਆਮ ਖੰਘ ਜ਼ੁਕਾਮ ਦਾ ਵਾਇਰਸ ਜੇ, ਪਰ ਇਹਦੇ ਵਿੱਚ ਜੋ ਸਾਡੀ ਫਰਕ ਜੋ ਉਹਦੇ ਨਾਲੋਂ ਸਿਰਫ ਇਹ ਦਿਸ ਰਿਹਾ ਹੈ ਕਿ ਇਹਦੇ ਵਿੱਚ ਜਿੰਨਾ ਕੁ ਉਹਦੀ ਨੰਬਰ ਆਫ ਵਾਇਰਸਿਸ ਜੋ ਅਟੈਕ ਕਰਦੀਆਂ ਨੇ ਵੱਧ ਹੋਣ ਤਾਂ ਉਹ ਬੰਦੇ ਦੀ ਇਮਿਊਨਿਟੀ ਡਾਊਨ ਕਰ ਜਾਂਦੀਆਂ ਨੇ।
ਬਿਲਕੁਲ, ਹਾਂਜੀ ਠੀਕ ਹੈ।
ਯਾਨੀ ਇੱਕ ਬੰਦੇ ਨੂੰ ਮਿਸਾਲ ਵਜੋਂ ਮੈਂ ਸੌਖੇ ਤਰੀਕੇ ਦੱਸਦੀ ਹਾਂ ਕਿ ਜੇ ਦਸ ਵਾਇਰਸ ਉਹਦੇ ਤੇ ਅਟੈਕ ਕਰ ਰਹੀਆਂ ਨੇ ਤੇ ਉਹਦਾ ਸਰੀਰ ਆਪਣੇ ਆਪ ਮਾਰਨ ਜੋਗਾ ਹੈ, ਕਿਸੇ ਦਾ ਵੀ, ਏ ਬੀ ਸੀ ਕਿਸੇ ਦਾ ਵੀ ਕਹਿ ਦਿਓ, ਜਿਹੜੇ ਅਸੀਂ ਗੰਦ ਬਲਾ ਸਾਡੇ ਲੋਕ ਗੋਲ ਗੱਪਿਆਂ 'ਚ ਖਾ ਜਾਣਗੇ ਜਾਂ ਜੋ ਅਸੀਂ ਸੀਵਰੇਜ ਰਲਿਆ ਪਾਣੀ ਪੀ ਜਾਂਦੇ ਹਾਂ ਜਾਂ ਜੋ ਵੀ ਸਿਰੇ ਦਾ ਗੰਦ ਖਾਂਦੇ ਹਾਂ, ਜੋ ਖਾ ਸਕਦੇ ਹਾਂ, ਤਾਂ ਕਰੋਨਾ ਚੀਜ਼ ਕੀ ਹੈ? ਸੋ ਦਸ ਦੁਸਤਾਂ ਅਸੀਂ ਪਰਵਾਹ ਹੀ ਨਹੀਂ ਕਰਦੇ।
ਖਾਸ ਕਰਕੇ ਇਸ ਮੁਲਕ ਹਾਂਜੀ,
ਬਿਲਕੁਲ ਇਸੇ ਹੀ ਤਰ੍ਹਾਂ ਜਦੋਂ ਯਾਨੀ ਇਹ ਦਸ ਦੀ ਥਾਂ ਤੇ ਸੌ ਹੋ ਗਈਆਂ, ਯਾਨੀ ਐਕਚੁਅਲ ਗਿਣਤੀ ਤੁਸੀਂ ਕਰੋੜਾਂ 'ਚ ਲਓਗੇ, ਮੈਂ ਸਿਰਫ ਸਮਝਾਉਣ ਦੇ ਖਾਤਰ ਇਹ ਦੱਸ ਰਹੀ ਹਾਂ ਕਿ ਜਦੋਂ ਇਹੀ ਸੌ ਹੋ ਜਾਏਗੀ ਤਾਂ ਕੁਝ ਕੁ ਨੂੰ ਖੰਘ ਜ਼ੁਕਾਮ ਹੋ ਜਾਏਗਾ, ਕੁਝ ਕੁ ਨੂੰ ਹਲਕਾ ਗਲਾ ਖਰਾਬ ਹੋਇਆ ਤੇ ਕੁਝ ਨੂੰ ਹਲਕਾ ਬੁਖਾਰ ਹੋ ਗਿਆ ਤੇ ਬੰਦਾ ਫਿਰ ਵੀ ਠੀਕ ਹੋ ਜਾਂਦਾ ਕਿ ਇੱਕ ਅਸੀਂ ਪੈਰਾਸੀਟਾਮੋਲ ਦੀ ਗੋਲੀ ਖਾਈ ਤੇ ਅਸੀਂ ਠੀਕ ਹੋ ਗਏ।
ਜੀ
ਬਿਲਕੁਲ ਇਸੇ ਤਰ੍ਹਾਂ ਫਿਰ ਜੇ ਇਹੀ ਵਾਇਰਸ ਫਰਜ਼ ਕਰੋ ਹੁਣ ਇੱਕ ਲੱਖ ਆਈ, ਜਿਹਦੇ ਵਿੱਚ ਉਹਨੂੰ ਬੰਦੇ ਨੂੰ ਪਹਿਲਾਂ ਹੀ ਕੋਈ ਅਜਿਹੀ ਦਵਾਈ ਖਾ ਰਿਹਾ ਸੀ ਜਿਹੜੀ ਕਿ ਇਮਿਊਨਿਟੀ ਡਾਊਨ ਕਰਦੀ ਹੈ, ਮਿਸਾਲ ਵਜੋਂ ਗੁਰਦਾ ਕੋਈ ਉਹਦਾ ਬਦਲਿਆ ਗਿਆ ਸੀ ਜਾਂ ਹਾਰਟ ਦੀ ਕੋਈ ਅਜਿਹੀ ਪ੍ਰੋਬਲਮ ਹੈ ਜਿਹਦੇ ਨਾਲ ਉਹਨੂੰ ਉਹਦੀਆਂ ਨਸਾਂ ਆਲਰੇਡੀ ਡੈਮੇਜ ਨੇ, ਜਾਂ ਤੁਸੀਂ ਇਹੋ ਜਿਹੀ ਕੋਈ ਬਿਮਾਰੀ ਜਿਹਦੇ ਵਿੱਚ ਕੈਂਸਰ ਹੈ ਤੇ ਆਲਰੇਡੀ ਇਮਿਊਨ ਸਿਸਟਮ ਤੁਹਾਡਾ ਡਾਊਨ ਹੈ, ਕੁਝ ਅਜਿਹੀਆਂ ਹੋਰ ਕਿੰਨੀਆਂ ਹੀ ਬਿਮਾਰੀਆਂ ਨੇ, ਯਾਨੀ ਇਸ ਤਰੀਕੇ ਦੀਆਂ ਬਿਮਾਰੀਆਂ ਜਿਨ੍ਹਾਂ ਵਿੱਚ ਖਾਸ ਤੌਰ ਤੇ ਸ਼ੱਕਰ ਰੋਗ ਦਾ ਮੈਂ ਜ਼ਿਕਰ ਇਸ ਕਰਕੇ ਕਰ ਰਹੀ ਹਾਂ ਕਿਉਂਕਿ ਸ਼ੱਕਰ ਰੋਗ ਦੇ ਵਿੱਚ ਵੀ ਆਲਰੇਡੀ ਉਹਨਾਂ ਦੇ ਵੱਧ ਹੋਈ ਹੁੰਦੀ ਹੈ ਸ਼ੱਕਰ ਦੀ ਮਾਤਰਾ ਤੇ ਇਹ ਜੋ ਕਰੋਨਾ ਕਰਦੀ ਹੈ ਇਹ ਪੈਨਕ੍ਰੀਆਸ ਡੈਮੇਜ ਕਰਨ ਤੋਂ ਬਾਅਦ ਇਹ ਵੀ ਯਾਨੀ ਟੈਂਪਰੇਰੀਲੀ ਸ਼ੱਕਰ ਦੀ ਮਾਤਰਾ ਵਧਾ ਦਿੰਦੀ ਹੈ, ਜਿਸ ਨਾਲ ਬੰਦਾ ਜੇ ਪ੍ਰੀ ਡਾਇਬਟਿਕ ਹੈ ਤਾਂ ਡਾਇਬਟਿਕ ਹੋ ਸਕਦਾ ਹੈ, ਤੇ ਜਿਹਦੇ ਨਾਲ ਉਹ ਕੀਟਾਣੂ ਜੋ ਹੱਲਾ ਬੋਲ ਦਿੰਦੇ ਨੇ ਉਹਦੇ ਵਿੱਚ।
ਜੀ ਜੀ, ਜੀ
ਤੋ ਇਹ ਬਿਮਾਰੀਆਂ ਜਦੋਂ ਹੋਣ, ਯਾਨੀ ਬਲੱਡ ਪ੍ਰੈਸ਼ਰ ਹੋਏ, ਹਾਰਟ ਡਿਜ਼ੀਜ਼ ਹੋਏ, ਡਾਇਬਟੀਜ਼ ਹੋਏ, ਇਹਨਾਂ ਕੇਸਿਸ ਵਿੱਚ ਜੇ ਵਾਇਰਲ ਲੋਡ ਵੱਧ ਹੋਏ ਯਾਨੀ ਹੁਣ ਉਹੀ ਜੋ ਇੱਕ ਨੂੰ ਦਸ ਸੀ, ਇੱਕ ਨੂੰ ਸੌ ਸੀ, ਇੱਕ ਨੂੰ ਹਜ਼ਾਰ ਸੀ, ਵੀਹ ਹਜ਼ਾਰ ਸੀ, ਤੇ ਹੁਣ ਇੱਕ ਨੂੰ ਦਸ ਲੱਖ ਹੋ ਗਿਆ ਤਾਂ ਉਹ ਕੀਟਾਣੂ ਉਹਦੀ ਜਾਨ ਲੈ ਸਕਦੇ ਨੇ, ਕਿਉਂਕਿ ਉਹ ਅੱਗੋਂ ਆਪਣੇ ਆਪ ਭਾਵੇਂ ਕੁਝ ਵੀ ਨਾ ਕਰਨ, ਪਰ ਹੋਰ ਇਨਫੈਕਸ਼ਨਸ ਨੂੰ ਸੱਦਾ ਦੇ ਦਿੰਦੇ ਨੇ ਕਿ ਆਓ, ਇਹ ਸਰੀਰ ਤਿਆਰ ਜੇ, ਜਿੰਨਾ ਮਰਜ਼ੀ ਇਹਨੂੰ ਖਾ ਲਓ।
ਜੀ, ਅੱਛਾ।
ਸੋ ਆਪਣੇ ਪੱਧਰ ਤੇ ਉਹ ਜਿੰਨੇ ਕੁ ਫੇਫੜੇ ਨੂੰ ਡੈਮੇਜ ਕਰੇਗੀ, ਦਿਮਾਗ ਨੂੰ ਕਰੇਗੀ, ਪੈਨਕ੍ਰੀਆਜ਼ ਨੂੰ ਕਰੇਗੀ, ਉਹ ਤਾਂ ਕਰਨਾ ਹੀ ਕਰਨਾ।
ਠੀਕ ਹੈ।
ਪਰ ਕਿਉਂਕਿ ਉਹ ਮਾੜੀ ਜਿਹੀ ਨੂੰ ਵੀ ਨਹੀਂ ਰੋਕ ਸਕਦਾ ਸਰੀਰ, ਤਾਂ ਉਹ ਹੋਰ ਬਿਮਾਰੀਆਂ ਨਾਲ ਸਹੇੜ ਕੇ ਮਲਟੀ ਆਰਗਨ ਫੇਲੀਅਰ ਵੀ ਹੋ ਸਕਦਾ ਜੇ। ਪਰ ਸਭ ਤੋਂ ਵੱਡੀ ਜੋ ਇਸ ਵੇਲੇ ਸਾਡੀ ਨਜ਼ਰੀ ਪੈ ਰਹੀ ਜੇ ਕਿ ਜਿੰਨੇ ਠੀਕ ਹੋ ਕੇ ਗਏ ਵੀ ਦੁਬਾਰਾ ਹੋ ਰਹੇ ਜਾਂ ਇਹ ਸਾਰੀਆਂ ਚੀਜ਼ਾਂ, ਤਾਂ ਕਿ ਇਹਦੇ ਵਿੱਚ ਲਹੂ ਦੇ ਜੰਮਣ ਦੇ ਅਸੀਂ ਅੰਸ਼ ਲੱਭੇ ਨੇ ਕਿ ਇਹ ਜਦੋਂ ਬਿਲਕੁਲ ਵੀ ਠੀਕ ਹੋ ਜਾਓ ਤਾਂ ਇਹ ਜਿਹੜੇ ਚੱਪੇ ਲਹੂ ਦੇ ਜੰਮ ਜਾਂਦੇ ਨੇ ਹਾਰਟ 'ਚ ਜਾਂ ਬ੍ਰੇਨ 'ਚ ਜਾਂ ਕਿਸੇ ਪਾਸੇ, ਇਹ ਜਦੋਂ ਠੀਕ ਹੋਏ ਤੇ ਵੀ ਯੰਗ ਡੈਥਸ ਹਾਰਟ ਅਟੈਕਸ ਨਾਲ ਤੁਸੀਂ ਦੇਖੋ, ਸਤਾਈ ਸਾਲ ਦਾ ਡਾਕਟਰ ਮਰ ਗਿਆ, ਅਠੱਤੀ ਦਾ, ਬੱਤੀ ਦਾ, ਬਿਆਲੀ ਸਾਲ ਦਾ, ਇਹ ਸਾਰੇ ਡਾਕਟਰਸ ਦੀ ਜਿਹੜੀ ਡੈਥ ਹੋਈ ਉਹ ਕਿਉਂਕਿ ਵਾਇਰਲ ਲੋਡ ਬਹੁਤ ਜ਼ਿਆਦਾ ਸੀ।
ਜੀ
ਕੋਈ ਵੀ ਬਿਮਾਰੀ ਨਾ ਹੋਣ ਦੇ ਬਾਵਜੂਦ ਫੇਫੜਿਆਂ 'ਚ ਵੀ ਡੈਮੇਜ ਹੋਇਆ ਉਹਨਾਂ ਦੇ, ਬ੍ਰੇਨ 'ਚ ਵੀ ਹੋਇਆ, ਸਾਰਾ ਕੁਝ ਦੇ ਬਾਵਜੂਦ ਰਿਕਵਰ ਵੀ ਹੋ ਗਏ, ਸਭ ਕੁਝ ਠੀਕ ਹੋਣ ਬਾਅਦ ਵੀ ਨਾਰਮਲ ਖੜੇ ਹੋਏ ਤੇ ਵੀ ਸਡਨ ਹਾਰਟ ਅਟੈਕ ਨਾਲ ਡੈਥ ਹੋ ਗਈ, ਕਿਉਂਕਿ ਬਲੱਡ ਜਿਹੜਾ ਉਹ ਗਾੜਾ ਹੋ ਗਿਆ ਸੀ, ਜੰਮਣ ਲੱਗ ਗਿਆ ਸੀ, ਉਸ ਸਦਕਾ ਇਹ ਮੌਤਾਂ ਹੋ ਰਹੀਆਂ ਨੇ।
ਜੀ ਹੋ ਰਹੀਆਂ, ਠੀਕ ਹੈ।
ਯਾਨੀ ਆਪਣੇ ਆਪ ਵਿੱਚ ਅਸੀਂ ਵਾਇਰਸ ਨੂੰ ਨਾ ਵੀ ਇੰਨਾ ਗਿਣਦੇ ਹੋਈਏ, ਕਿਉਂਕਿ ਘਰ ਵਿੱਚ ਹੁਣ ਕੀ ਹੁੰਦਾ ਜੇ, ਇੱਕ ਉਹ ਬੰਦਾ ਜਿਹੜਾ ਪਹਿਲਾਂ ਹੀ ਉਹਨੂੰ ਬਹੁਤਾ ਵਾਇਰਲ ਲੋਡ ਨਹੀਂ ਹੈ, ਉਹਨੂੰ ਵਾਇਰਲ ਲੋਡ ਪਹਿਲਾਂ ਹੀ ਪੰਜ ਸੌ ਸੀ ਜਾਂ ਹਜ਼ਾਰ ਸੀ, ਜਿਹਦੇ ਨਾਲ ਉਹਨੂੰ ਬਹੁਤੀ ਬਿਮਾਰੀ ਹੋਈ ਨਹੀਂ, ਪੋਜ਼ਿਟਿਵ ਆਇਆ, ਉਹਨੂੰ ਲੱਛਣ ਕੋਈ ਵੀ ਨਹੀਂ, ਹੋਮ ਆਈਸੋਲੇਟ ਕਰ ਦਿੱਤਾ।
ਠੀਕ ਹੈ। ਹਾਂਜੀ। ਹੂੰ।
ਜਿਹਦੇ ਕੋਲ ਆਪਣੀ ਪੰਜ ਸੌ ਸੀ, ਦੂਜੇ ਨੂੰ ਵੀਹ ਦਊਗਾ ਕਿ ਤੀਹ ਦਊਗਾ, ਤਾਂ ਕਿਸੇ ਨੂੰ ਹੋਣਾ ਹੀ ਨਹੀਂ। ਸੋ ਹੋਮ ਆਈਸੋਲੇਸ਼ਨ ਵਿੱਚ ਜੋ ਇੰਟਰਨੈਸ਼ਨਲ ਫਿਗਰਸ ਵੀ ਆਏ ਨੇ, ਸਿਰਫ ਦਸ ਫੀਸਦ ਨੇ।
ਠੀਕ ਹੈ। ਠੀਕ ਹੈ।
ਇੰਨਿਆਂ ਕੁ ਨੂੰ ਹੀ ਸਿਰਫ ਇਨਫੈਕਸ਼ਨ ਹੋਈ, ਉਹਨਾਂ ਚੋਂ ਵੀ ਇੱਕ ਨੂੰ ਵੀ ਸੀਰੀਅਸ ਤਾਂ ਨਹੀਂ ਹੋਈ ਕਿਉਂਕਿ ਵਾਇਰਲ ਲੋਡ ਬਹੁਤ ਘੱਟ ਸੀ।
ਜੀ, ਪਰ ਇਹ ਵੀ ਕਿਤੇ ਨਾ ਕਿਤੇ ਗੱਲਾਂ ਸੁਣਨ ਨੂੰ ਮਿਲਦੀਆਂ ਨੇ ਕਿ ਹਸਪਤਾਲਾਂ ਦੇ ਵਿੱਚ ਉਸ ਤਰੀਕੇ ਦੀ ਕੇਅਰ ਨਹੀਂ ਹੁੰਦੀ, ਘਰ ਦੇ ਵਿੱਚ ਫਿਰ ਵੀ ਜਿਹੜੇ ਆਪਦੇ ਮੈਂਬਰ ਹੁੰਦੇ ਨੇ ਉਹਨਾਂ ਨੂੰ ਲੱਗਦਾ ਬਹੁਤ ਵੱਡੀ ਬਿਮਾਰੀ ਹੈ, ਉਹ ਇੰਨੇ ਜ਼ਿਆਦਾ ਵਧੀਆ ਤਰੀਕੇ ਦੇ ਨਾਲ ਉਹਨਾਂ ਦੀ ਕੇਅਰ ਕਰਦੇ ਨੇ, ਹਸਪਤਾਲਾਂ 'ਚ ਮਤਲਬ ਛੱਡ ਦਿੰਦੇ ਨੇ, ਇੱਦਾਂ ਦਾ ਕੁਛ ਹੁੰਦਾ?
ਹੁਣ ਹਸਪੀਟਲਸ ਦੇ ਵਿੱਚ ਦੇਖੋ ਕੌਣ ਕੇਸ ਪਹੁੰਚਦੇ ਨੇ। ਮੈਂ ਇੱਕ ਮਿਸਾਲ ਰੀਸੈਂਟ ਲੈਣਾ ਚਾਹੁੰਦੀ ਹਾਂ, ਜੋ ਆਏ ਤਿਰਾਸੀ ਸਾਲ ਦੀ ਬਜ਼ੁਰਗ ਔਰਤ ਸਨ, ਜੋ ਲੁਧਿਆਣੇ ਤੋਂ ਰੈਫਰ ਹੋਏ, ਜਿਨ੍ਹਾਂ ਦੇ ਸੀਵੀਅਰ ਇਨਫੈਕਸ਼ਨ ਹੋਈ ਹੋਈ ਸੀ, ਜਿਨ੍ਹਾਂ ਦੀ ਆਕਸੀਜਨ ਦੀ ਕੈਰਿੰਗ ਕਪੈਸਿਟੀ ਖਤਮ ਹੋਈ ਪਈ ਸੀ ਲਗਭਗ, ਤੇ ਸਾਹ ਚੜਿਆ ਹੋਇਆ, ਨਿਮੋਨੀਆ ਹੋਇਆ ਪਿਆ, ਕਾਫੀ ਬਲੱਡ ਵਿੱਚ ਸਾਰੇ ਕੀਟਾਣੂ ਸਨ, ਇਨਫੈਕਸ਼ਨ ਸਿਰੇ ਦੀ ਹੋਈ ਪਈ, ਯਾਨੀ ਆਲਮੋਸਟ ਇੱਕ ਤਰੀਕੇ ਅਸੀਂ ਲਾਸਟ ਸਟੇਜ ਗਿਣ ਕੇ ਉਹ ਪਹੁੰਚੇ।
ਜੀ। ਹੂੰ। ਠੀਕ ਹੈ।
ਹੁਣ ਉਹ ਇਸ ਸਟੇਜ ਤੇ ਜਦੋਂ ਆਏ, ਉਹਨਾਂ ਦਾ ਵਾਇਰਲ ਲੋਡ ਬਹੁਤ ਜ਼ਿਆਦਾ ਸੀ, ਉਹਦੇ ਬਾਵਜੂਦ ਚੌਦਾਂ ਦਿਨ ਰੁਕੇ, ਸਭ ਕੁਝ ਠੀਕ ਹੋਇਆ, ਸਾਰੇ ਟੈਸਟ ਨਾਰਮਲ ਆ ਗਏ, Covid ਵੀ ਨੈਗੇਟਿਵ ਆ ਗਿਆ। ਪਰ ਐਗਜ਼ੈਕਟਲੀ ਉਹੀ ਚੀਜ਼ ਹੋਈ ਕਿ ਉਹਨਾਂ ਦੇ ਯਾਨੀ ਠੀਕ ਹੋਣ ਦੇ ਬਾਅਦ ਵੀ ਅਗਲੇ ਦਿਨ ਉਸੇ ਸਡਨ, ਨਾਰਮਲ ਖਾਣਾ ਖਾਂਦਿਆਂ ਦੇ ਸਡਨ ਡੈਥ ਹੋ ਗਈ ਹਾਰਟ ਅਟੈਕ ਨਾਲ, ਜਦ ਕਿ ਕਰੋਨਾ ਤੋਂ ਕਲੀਅਰ ਹੋ ਚੁੱਕੇ ਸਨ। ਪਰ ਹੁਣ ਮੈਂ ਵਾਇਰਲ ਲੋਡ ਦੀ ਗੱਲ ਕਰਦੀ ਹਾਂ ਕਿ ਉਹਨੂੰ ਅਟੈਂਡਿੰਗ ਡਾਕਟਰ ਜੋ ਇੱਥੇ ਐਮਰਜੈਂਸੀ ਇੰਚਾਰਜ ਜਦੋਂ ਉਸ ਵੇਲੇ ਦੇਖ ਰਿਹਾ ਸੀ, ਯਾਨੀ ਉਸ ਡਾਕਟਰ ਨੂੰ ਇਹਨਾਂ ਤੋਂ ਇਹੋ ਜਿਹੇ ਜਿਹੜੇ ਵੀਹ ਹੋਰ ਮਰੀਜ਼ ਸਨ ਜਾਂ ਚਾਲੀ ਸਨ, ਉਹਨਾਂ ਤੋਂ ਸਗੋਂ ਉਸ ਨੂੰ ਇਨਫੈਕਸ਼ਨ ਹੋ ਕੇ, ਕਿਉਂਕਿ ਉਹਨੇ ਹਰ ਇੱਕ ਐਕਸਟਰੀਮ ਵਾਇਰਲ ਲੋਡ ਤੋਂ ਕੋਲ ਜਾਣਾ, ਤਾਂ ਉਹਨਾਂ ਤੋਂ ਲੈ ਕੇ ਇਨਫੈਕਸ਼ਨ ਉਹ ਜਾਂ ਜਿਹੜਾ ਸਾਡਾ ਦਰਜਾ ਚਾਰ ਕਰਮਚਾਰੀ ਹੋਏਗਾ ਜਾਂ ਨਰਸਿਸ ਨੇ ਜਾਂ ਫਾਰਮਾਸਿਸਟ ਨੇ, ਜਿਹੜੇ ਸਾਰੇ ਉਹਨਾਂ ਤੇ ਲੱਗੇ ਹੋਏ, ਜਾਂ ਸਟੂਡੈਂਟਸ ਨੇ, ਉਹਨਾਂ ਨੇ ਜਦੋਂ ਵਿਜ਼ਿਟ ਕਰਨਾ, ਉਹ ਇਨਫੈਕਸ਼ਨ ਦਾ ਲੋਡ ਇੱਕ ਤੋਂ ਲਿਆ, ਫਿਰ ਦੂਜੇ ਤੋਂ, ਫਿਰ ਤੀਜੇ ਤੋਂ, ਚੌਥੇ ਤੋਂ।
ਬਿਲਕੁਲ, ਹਾਂਜੀ,
ਤੁਸੀਂ ਸਮਝ ਸਕਦੇ ਹੋ ਕਿ ਕਿੰਨਾ ਲੋਡ ਉਹਨਾਂ ਤੱਕ ਪਹੁੰਚਿਆ ਤੇ ਉਹ ਇਨਫੈਕਸ਼ਨ ਹੋ ਰਹੀ ਹੈ। ਐਵੇਂ ਹੀ ਨਹੀਂ ਗਿਆਰਾਂ ਸੌ ਤੋਂ ਉੱਪਰ ਜੇ ਡਾਕਟਰ ਮਰੇ ਨੇ, ਉਹ ਵੀ ਯੰਗ ਡਾਕਟਰ ਮਰੇ ਨੇ, ਉਹ ਵੀ ਬਗੈਰ ਬਿਮਾਰੀਆਂ ਦੇ, ਤਾਂ ਹਰ ਇੱਕ ਦੇ ਲੱਭਿਆ ਇਹੀ ਹੈ, ਹੈਵੀ ਲੋਡ ਜਿਹੜਾ ਸੀ ਕਰੋਨਾ ਦਾ ਪਹੁੰਚਿਆ।
ਪਹੁੰਚਿਆ।
ਇਸੇ ਤਰ੍ਹਾਂ ਜੋ ਅਸੀਂ ਸਾਡੇ ਵਰਗੇ ਅਜੇ ਤੱਕ ਜਿਹੜੇ ਬਚੇ ਨੇ, ਤਾਂ ਇਹ ਸਿਰਫ ਲੋ ਲੋਡ ਦੇ ਕਾਰਨ, ਯਾਨੀ ਹੋਏਗਾ ਕੱਲ ਨੂੰ ਪਰਮਾਤਮਾ ਨੇ ਜੋ ਚਾਹਿਆ ਭਾਵੇਂ ਨਾ ਰਹੀਏ, ਪਰ ਹਾਲੇ ਤੱਕ ਜਿਹੜਾ ਲੋਡ ਦੀ ਲੈਵਲ ਲੋ ਹੋਣ ਕਾਰਨ ਅਸੀਂ ਸ਼ਾਇਦ ਵੱਡੀ ਪੱਧਰ ਤੇ ਲੋਕਾਂ ਨੂੰ ਉਹ ਬਿਮਾਰੀ ਦਿਸ ਨਹੀਂ ਰਹੀ।
ਦਿਸ ਨਹੀਂ ਰਹੀ। ਤੇ ਜਦੋਂ ਜਿਹੜਾ ਲੋਡ ਹੈ ਉਹ ਬਹੁਤ ਹਾਈ ਹੋ ਜਾਂਦਾ ਹੈ, ਮੰਨ ਲਓ ਬਸ ਫਿਰ ਮੌਤ ਹੀ ਹੈ?
ਨਹੀਂ, ਇਸ ਤਰ੍ਹਾਂ ਵੀ ਨਹੀਂ ਹੈ। ਬਹੁਤ ਹਾਈ ਲੈਵਲ ਜਦੋਂ ਜਾਂਦਾ ਜੇ, ਉਹਨਾਂ ਵਿੱਚੋਂ ਵੀ ਅਸੀਂ ਬਚੇ ਦੇਖੇ ਨੇ, ਪਰ ਜਿਵੇਂ ਮੈਂ ਦੱਸਿਆ ਵੀ ਬਾਅਦ ਵਿੱਚ ਕਿਉਂਕਿ ਕਰੋਨਾ ਦਾ ਉਹਨਾਂ ਤੇ ਅਟੈਕ ਖਤਮ ਹੋਇਆ, ਉਸ ਤੋਂ ਬਾਅਦ ਕੀ ਹੋ ਰਿਹਾ ਕਿ ਇਹਨਾਂ ਦੀਆਂ ਜਿਹੜੀਆਂ ਸਰੀਰ 'ਚ ਐਂਟੀਬਾਡੀਜ਼ ਤਿਆਰ ਹੋਈਆਂ ਸੀ, ਉਹ ਦੋ ਕੁ ਮਹੀਨਿਆਂ ਦੇ ਅੰਦਰ ਅੰਦਰ ਖਤਮ ਹੋ ਜਾਂਦੀਆਂ ਨੇ।
ਖਤਮ ਹੋ ਗਿਆ, ਠੀਕ ਹੈ।
ਯਾਨੀ ਉਹ ਫੇਰ ਐਟ ਰਿਸਕ ਨੇ। ਜੇ ਲੋ ਲੈਵਲ ਇਨਫੈਕਸ਼ਨ ਉਹਨਾਂ ਨੂੰ ਦੁਬਾਰਾ ਹੁੰਦੀ ਹੈ ਤਾਂ ਉਹ ਹੋ ਸਕਦਾ ਫਿਰ ਦੁਬਾਰਾ ਬਿਮਾਰੀ ਨਾ ਹੋਵੇ ਉਹਨਾਂ ਨੂੰ ਜੇ ਘੱਟ ਲੋਡ, ਪਰ ਜੇ ਸਵੀਅਰ ਲੋਡ ਦੁਬਾਰਾ ਹੁੰਦਾ ਤਾਂ ਹਾਲੇ ਤੱਕ ਸਾਨੂੰ ਨਹੀਂ ਪਤਾ ਉਹਦਾ ਆਊਟਕਮ ਕੀ ਹੋਏਗਾ।
ਕੀ ਹੋਏਗਾ।
ਹੁਣ ਇਹਦੇ 'ਚ ਇੱਕ ਚੰਗੀ ਗੱਲ ਦੇਖੋ, ਜਿਵੇਂ ਮੈਂ ਸ਼ੁਰੂ ਹੀ ਗੱਲ ਕੀਤੀ ਸੀ ਕਿ ਅਜੇ ਡਰੀਏ ਨਾ ਆਪਾਂ, ਉਹਦੇ ਵਿੱਚ ਕਾਰਨ ਇਹ ਕਿ ਸਾਡੇ ਕੋਲ ਇੱਕ ਹਰਡ ਇਮਿਊਨਿਟੀ ਲਫ਼ਜ਼ ਹੁੰਦਾ, ਜਿਹਦੇ ਵਿੱਚ ਅਸੀਂ ਕਹਿੰਦੇ ਆ ਕਿ ਜਦੋਂ ਲਗਭਗ ਅੱਸੀ ਕੁ ਫੀਸਦ ਲੋਕਾਂ ਨੂੰ ਲੋ ਲੈਵਲ ਇਨਫੈਕਸ਼ਨ ਹੋ ਜਾਂਦੀ ਹੈ, ਜੋ ਕਿ ਟੀਕਾਕਰਨ ਨਾਲ ਵੀ ਅਸੀਂ ਉਹੀ ਕੁਝ ਕਰਦੇ ਹਾਂ, ਯਾਨੀ ਟੀਕਾ ਲਾਇਆ ਤਾਂ ਉਹ ਵੀ ਅਸੀਂ ਲੋ ਲੈਵਲ ਇਨਫੈਕਸ਼ਨ ਹੀ ਦਿੰਨੇ ਆ ਤਾਂ ਉਹਦੇ ਨਾਲ ਸਾਡੇ ਸਰੀਰ ਤਿਆਰ ਹੋ ਜਾਂਦੇ ਨੇ ਐਂਟੀਬਾਡੀਜ਼ ਬਣਾਉਣ ਲਈ, ਉਹਨਾਂ ਨੂੰ ਇਨਫੈਕਸ਼ਨ ਨਹੀਂ ਹੁੰਦੀ।
ਜੀ,
ਤਾਂ ਫਿਰ ਜਦੋਂ ਅਸਲ ਵਿੱਚ ਵੱਡੀ ਪੱਧਰ ਤੇ ਇਨਫੈਕਸ਼ਨ ਆਵੇ ਤਾਂ ਫਿਰ ਸਾਡਾ ਸਰੀਰ ਪਹਿਲਾਂ ਤਿਆਰ ਹੁੰਦਾ, ਯਾਨੀ ਜਿਹੜਾ ਸਮਾਂ ਉਹਨੂੰ ਐਂਟੀਬਾਡੀਜ਼ ਬਣਾਉਣ ਲਈ ਲੱਗਣਾ ਹੁੰਦਾ ਪੰਜ ਦਿਨ, ਉਹ ਪਹਿਲਾਂ ਹੀ ਤਿਆਰ ਸੀ, ਇਸ ਕਰਕੇ ਉਹ ਹੱਲਾ ਬੋਲ ਹੀ ਨਹੀਂ ਸਕਦੀ ਵਾਇਰਸ।
ਠੀਕ ਹੈ।
ਇਹ ਸਾਰਾ ਚੱਕਰ ਹੁੰਦਾ, ਯਾਨੀ ਮਕਸਦ ਇਹ ਹੈ ਕਿ ਜੇ ਘੱਟ ਗਿਣਤੀ ਦੀ ਇਨਫੈਕਸ਼ਨ ਸਾਨੂੰ ਸਾਰਿਆਂ ਨੂੰ ਹੋ ਜਾਂਦੀ ਹੈ ਤਾਂ ਸਾਨੂੰ ਇਹ ਬਿਮਾਰੀ ਲੱਗੇਗੀ ਹੀ ਨਹੀਂ।
ਬਿਲਕੁਲ, ਯਾਨੀ ਕਿ ਪੂਰਾ ਜਿਹੜਾ ਮਤਲਬ ਇਹ ਹੈ ਕਿ ਲਾਪਰਵਾਹ ਵੀ ਤੁਸੀਂ ਨਹੀਂ ਹੋਣਾ ਤੇ ਮਜ਼ਾਕ ਨਹੀਂ ਬਣਾਉਣਾ ਹੈਗਾ ਕਿ ਹਾਂ ਬਿਮਾਰੀ ਤਾਂ ਹੈ।
ਇੱਕ ਵੱਡਾ ਰੋਲ ਹੁਣ ਦੇਖੋ ਦੋ ਚੀਜ਼ਾਂ ਦਾ ਜੋ ਮੈਂ ਸਾਹਮਣੇ ਦੱਸਣਾ ਚਾਹੁੰਦੀ ਹਾਂ। ਪਹਿਲੀ ਚੀਜ਼, ਐਨ ਨਾਈਨਟੀ ਫਾਈਵ ਮਾਸਕ ਦੀ ਲੋੜ ਆਮ ਜਨਤਾ ਨੂੰ ਨਹੀਂ ਹੈ ਉਹ ਮੈਂ ਹੱਥ ਜੋੜ ਕੇ ਬੇਨਤੀ ਕਰ ਸਕਦੀ ਹਾਂ, ਡਾਕਟਰਾਂ ਲਈ ਰਹਿਣ ਦਿਓ, ਕਿਉਂਕਿ ਸਾਨੂੰ ਉਹਦੀ ਲੋੜ ਹੈ ਜਿੱਥੇ ਅਸੀਂ ਹੈਵੀ ਲੋਡ ਤੇ ਜਾਣਾ।
ਜੀ। ਹੂੰ
ਤੁਸੀਂ ਬਾਜ਼ਾਰਾਂ 'ਚ ਨਿਕਲ ਰਹੇ ਹੋ, ਘਰ 'ਚੋਂ ਜਾਂ ਜਿੱਥੇ ਹੈ ਹੀ ਨਹੀਂ ਭੀੜ, ਐਨ ਨਾਈਨਟੀ ਫਾਈਵ ਮਾਸਕ ਤੁਹਾਨੂੰ ਨੁਕਸਾਨ ਕਰਦਾ ਜੇ, ਕਿਉਂਕਿ ਉਹ ਆਕਸੀਜਨ ਉਨੀ ਅੰਦਰ ਪਹੁੰਚਾਉਂਦਾ ਨਹੀਂ।
ਅੱਛਾ, ਨੁਕਸਾਨਦਾਇਕ ਹੈ।
ਸੋ ਨਾ ਲਓ। ਹਾਂਜੀ, ਸਗੋਂ ਨੁਕਸਾਨਦਾਇਕ ਹੈ।
ਅੱਛਾ।
ਤੁਹਾਨੂੰ ਚੱਕਰ ਆ ਸਕਦੇ ਨੇ, ਘੁਮੇਰ ਆ ਸਕਦੀ ਹੈ, ਕਿਉਂਕਿ ਤੁਹਾਡੀ ਕਾਰਬਨ ਡਾਈਆਕਸਾਈਡ ਅੰਦਰ ਖੜੀ ਹੁੰਦੀ ਰਹਿੰਦੀ, ਇਕੱਠੀ ਹੁੰਦੀ ਰਹਿੰਦੀ ਹੈ।
ਹੂੰ
ਅਸੀਂ ਵੀ ਅੰਦਰ ਜਦੋਂ ਇਸ ਤਰ੍ਹਾਂ ਜਾਂਦੇ ਹਾਂ ਤਾਂ ਜਦੋਂ ਕਾਫੀ ਦੇਰ ਰੁਕਣਾ ਪਵੇ, ਘੰਟੇ ਦੋ ਘੰਟੇ 'ਚ ਤੁਹਾਨੂੰ ਚੱਕਰ ਘੁਮੇਰ ਜਿਹਾ ਆਉਣ ਲੱਗ ਜਾਂਦਾ, ਈਵਨ ਬਲੰਟਿੰਗ ਹੋ ਜਾਂਦੀ ਹੈ, ਤੁਹਾਨੂੰ ਵਿਜ਼ਨ ਦੀ ਕਾਫੀ ਪ੍ਰੋਬਲਮ ਆ ਜਾਂਦੀ ਹੈ।
ਹੂੰ
ਸੋ ਆਮ ਜਨਤਾ ਲਈ ਇਹ ਲੋੜ ਨਹੀਂ ਹੈ, ਨਹੀਂ ਪਾਣੇ ਚਾਹੀਦੇ।
ਨਹੀਂ ਹੈ। ਜਿਹੜੇ ਘਰ ਬਣਾ ਕੇ ਕਾਟਨ ਦੇ ਮਾਸਕ ਪਾ ਲਓ, ਸਭ ਤੋਂ ਵਧੀਆ।
ਹਾਂਜੀ, ਹੁਣ ਸਰਜੀਕਲ ਮਾਸਕ ਵੱਡੀ ਗਿਣਤੀ 'ਚ ਲੋਕ ਪਾ ਰਹੇ ਨੇ। ਸਰਜੀਕਲ ਮਾਸਕ ਦਾ ਵੀ ਮੈਂ ਤੁਹਾਨੂੰ ਸੱਚ ਦੱਸ ਦਿਆਂ ਕਿ ਉਹਦਾ ਬਣਾਇਆ ਗਿਆ ਸੀ ਡਾਕਟਰਾਂ ਲਈ।
ਜੀ।
ਕਾਰਨ ਸੀ ਕਿ ਡਾਕਟਰ ਤੋਂ ਇਨਫੈਕਸ਼ਨ ਮਰੀਜ਼ ਨੂੰ ਨਾ ਹੋਏ, ਜਿਹੜਾ ਕੱਟ ਵੱਢ ਜਿਹਦੀ ਹੋ ਰਹੀ ਹੈ।
ਨਾ ਹੋਵੇ। ਠੀਕ ਹੈ।
ਉਹਦਾ ਮਕਸਦ ਸੀ ਕਿ ਮਰੀਜ਼ ਤਾਂ ਬੇਹੋਸ਼ ਪਿਆ, ਉਹਦੇ ਤੋਂ ਤੁਹਾਨੂੰ ਨਹੀਂ ਹੋਣੀ, ਪਰ ਤੁਹਾਡੇ ਤੋਂ ਨਾ ਜਾਵੇ। ਸੋ ਉਹ ਵਨ ਵੇ ਹੁੰਦਾ ਜੇ ਸਰਜੀਕਲ ਮਾਸਕ, ਜਿਸ ਨੇ ਪਾਇਆ ਉਹਦੇ ਤੋਂ ਇਨਫੈਕਸ਼ਨ ਤਾਂ ਨਹੀਂ ਹੋਏਗੀ, ਪਰ ਸਾਹਮਣਾ ਖੰਘ ਜਾਏਗਾ ਤੇ ਤੁਸੀਂ ਸਾਰੀ ਦੀ ਸਾਰੀ ਅੰਦਰ ਲੈ ਕੇ ਆਓਗੇ।
ਅੱਛਾ, ਸਿਰਫ ਵਾ
ਯਾਨੀ ਸਰਜੀਕਲ ਮਾਸਕ ਵੀ ਨਾ ਪਾਓ, ਸਿੰਪਲ ਕਾਟਨ ਮਾਸਕ ਜਿਹੜਾ ਡਬਲ ਲੇਅਰਡ ਹੋਵੇ ਉਹ ਜ਼ਿਆਦਾ ਪ੍ਰੋਟੈਕਟਿਵ ਹੈ, ਉਹ ਲੈਣਾ ਚਾਹੀਦਾ, ਉਹ ਹੀ ਪਾਓ, ਉਹ ਸੇਫ ਵੀ ਹੈ, ਤੁਹਾਨੂੰ ਬਚਾਉਂਦਾ ਵੀ ਹੈ।
ਹੂੰ ਹੂੰ ਜੀ।
ਸਿੰਗਲ ਲੇਅਰਡ ਨਹੀਂ ਲਓ, ਯਾਨੀ ਉਹਨੂੰ ਲਾਈਟ ਦੇ ਖਿਲਾਫ ਇਸ ਤਰ੍ਹਾਂ ਤੁਸੀਂ ਰੱਖ ਕੇ ਦੇਖੋਗੇ, ਜੇ ਲਾਈਟ ਤੁਹਾਨੂੰ ਪੂਰੀ ਯਾਨੀ ਦਿਖਦਾ ਨਹੀਂ ਆਰ ਪਾਰ, ਤਾਂ ਉਹ ਪਰਫੈਕਟ ਹੈ।
ਡਬਲ, ਹਾਂਜੀ, ਪਰਫੈਕਟ। ਯਾਨੀ ਕਿ ਉਹ ਜਿਹੜਾ ਕਾਟਨ ਦਾ ਵੀ ਹੈਗਾ ਡਬਲ ਲੇਅਰ, ਉਹ ਤੋਂ ਨਾ ਹੀ ਤਾਂ ਤੁਸੀਂ ਕਿਸੇ ਨੂੰ ਦੇ ਸਕਦੇ ਹੋ, ਨਾ ਹੀ ਲੈ ਸਕਦੇ, ਘੱਟ ਰਿਸਕ ਹੈ।
ਡਬਲ ਲੇਅਰਡ, ਹਾਂ ਬਿਲਕੁਲ, ਹਾਂਜੀ, ਬਸ ਉਹਦੇ ਵਿੱਚ ਤੁਹਾਨੂੰ ਰਿਸਕ ਨਹੀਂ ਹੈ, ਸੇਫ ਹੋ।
ਜੀ ਜੀ।
ਸੋ ਇਹ ਤੁਸੀਂ ਪਾਓ ਆਮ ਜਨਤਾ ਲਈ। ਪਰ ਜੇ ਤੁਸੀਂ ਕਹੋ ਕਿ ਕਰੋਨਾ ਤੋਂ ਮੈਂ ਡਰਦਾ ਹੀ ਨਹੀਂ, ਮੈਂ ਪਾਣਾ ਹੀ ਨਹੀਂ, ਤਾਂ ਮਤਲਬ ਮੈਂ ਤਾਂ ਦੱਸ ਰਹੀ ਹਾਂ ਕਿ ਕਿਸੇ ਵੀ ਵੇਲੇ ਤੁਸੀਂ ਹੈਵੀ ਜਦੋਂ ਤੁਹਾਨੂੰ ਆ ਜਾਂਦੀ ਹੈ ਵਾਇਰਲ ਲੋਡ, ਤਾਂ ਤੁਹਾਨੂੰ ਇਹਨੇ ਛੱਡਣਾ ਵੀ ਨਹੀਂ।
ਹੂੰ ਛੱਡਣਾ ਨਹੀਂ। ਸੋ ਮੈਮ, ਜਿਹੜੇ ਸਰਜੀਕਲ ਮਾਸਕ ਦਾ ਤੁਸੀਂ ਦੱਸਿਆ ਕਿ ਸਿਰਫ ਵਨ ਵੇ ਹੈ, ਮਰੀਜ਼ ਤਾਂ ਸੇਫ ਰਹੂਗਾ ਡਾਕਟਰ ਤੋਂ, ਪਰ ਡਾਕਟਰ ਨਹੀਂ ਸੇਫ ਹੈਗਾ, ਤੇ ਇਹਦਾ ਕੋਈ ਤੋੜ ਕਿਉਂ ਨਹੀਂ ਲੱਭ ਰਹੀਆਂ ਸਰਕਾਰਾਂ ਜਾਂ ਫਿਰ ਵਿਗਿਆਨੀ?
ਜੀ ਨਹੀਂ, ਦੇਖੋ, ਸਰਜੀਕਲ ਮਾਸਕ ਸ਼ੁਰੂ ਤੋਂ ਬਣੇ ਹੀ ਇਸ ਲਈ ਸਨ ਕਿ ਅਸੀਂ ਡਾਕਟਰ ਤੋਂ ਮਰੀਜ਼ ਨੂੰ ਇਨਫੈਕਸ਼ਨ ਨਾ ਜਾਵੇ। ਇਹ ਆਮ ਪਬਲਿਕ ਲਈ ਬਣੇ ਹੀ ਨਹੀਂ ਸੀ।
ਠੀਕ ਹੈ।
ਹੁਣ ਵੀ ਜੋ ਅਸੀਂ ਜੇ, ਕਿਉਂਕਿ ਸਾਡੇ ਕੋਲ ਇੱਕ ਇਕੱਲਾ ਉਹ ਨਹੀਂ ਲੈਣਾ ਹੁੰਦਾ, ਉਹਦੇ ਉੱਪਰ ਬਹੁਤ ਕੁਝ ਅਸੀਂ <laughs> ਪਾ ਕੇ ਜਾਂਦੇ ਹਾਂ, ਸੋ ਡਾਕਟਰ ਸੇਫ ਹੋ ਜਾਂਦਾ, ਸ਼ੀਲਡ ਹੁੰਦੀ ਹੈ, ਸਭ ਕੁਝ ਹੁੰਦਾ।
ਹਾਂਜੀ, ਸ਼ੀਲਡ ਗਾਰਡ ਵਗੈਰਾ। ਹੂੰ
ਪਰ ਗੱਲ ਇਹ ਹੈ ਕਿ ਆਮ ਪਬਲਿਕ ਨੂੰ ਸਮਝ ਨਹੀਂ, ਆਮ ਗ੍ਰਹਿਣੀ ਨੂੰ ਜਿਹੜੀ ਨੂੰ ਪਤਾ ਹੀ ਨਹੀਂ, ਉਹਨੂੰ ਲੱਗਦਾ ਕਿ ਜੇ ਐਨ ਨਾਈਨਟੀ ਫਾਈਵ ਨਹੀਂ ਤਾਂ ਚਲੋ ਸਰਜੀਕਲ ਮਾਸਕ ਨਾਲ ਮੈਂ ਬਿਲਕੁਲ ਸੇਫ ਹਾਂ, ਮੈਂ ਭੀੜ 'ਚ ਜਾ ਸਕਦੀ ਹਾਂ, ਮੈਂ ਨਾਲ ਖੜੀ ਹੋ ਸਕਦੀ ਹਾਂ। ਇਹ ਗੱਲ ਨਹੀਂ ਹੈ।
ਹੂੰ
ਯਾਨੀ ਇਹ ਦੱਸਣ ਦੇ ਮਾਰੇ ਮੈਂ ਤੁਹਾਨੂੰ ਦੱਸਿਆ ਕਿ ਉਹ ਸਗੋਂ ਤੁਸੀਂ ਇਨਫੈਕਸ਼ਨ ਲੈ ਸਕਦੇ ਹੋ, ਜੇ ਦੇਣਾ ਹੀ ਤਾਂ ਨਹੀਂ, ਪਰ ਲੈ ਸਕਦੇ ਹੋ।
ਜੀ। ਅੱਜ ਕੱਲ੍ਹ ਇਹ ਹੋਰ ਵੀ ਗੱਲ ਹੈ ਜਿਹੜੀ ਸਾਡੀ ਉਹ ਮਨ ਦੇ ਵਿੱਚ ਬਿਮਾਰੀ ਦਾ ਨਾ ਸਟੇਟਸ ਸਿੰਬਲ ਵੀ ਬਣਿਆ ਹੋਇਆ।
<laughs> ਬਿਲਕੁਲ, ਮਜ਼ੇਦਾਰ ਕੰਮ ਦੇਖੋ ਕਿ ਲੋਕ ਨੈਟ ਦੇ ਉਹ ਘੁੰਗਰੂ ਲਾ ਕੇ ਕੋਈ ਡਿਜ਼ਾਈਨ ਵਾਲੇ, ਯਾਨੀ ਪਤਾ ਨਹੀਂ ਹੀਰੇ ਜੜੇ, ਪਰ ਗੱਲ ਵੇਖੋ ਨਾ, ਬਚਾਉਣ ਦੀ ਜਿਹੜੀ ਤੁਹਾਡੀ ਉਹਦੀ ਪ੍ਰੋਟੈਕਟਿਵ ਕੇਅਰ ਹੀ ਜਿਹੜੀ ਹੈ ਨਹੀਂ ਉਨੀ, ਜੇ ਤੁਹਾਡੀ ਉਹਨੀ ਪ੍ਰੋਟੈਕਸ਼ਨ ਹੀ ਨਹੀਂ ਦੇ ਸਕਦਾ ਤਾਂ ਹੀਰੇ ਜੜੇ ਹੁਣ ਤਾਂ ਵੀ ਤੁਹਾਨੂੰ ਕਿਸੇ ਨੇ ਬਖਸ਼ਣਾ ਨਹੀਂ।
ਬਿਲਕੁਲ ਕਿ ਹਾਂਜੀ ਮੈਂ ਹਾਂ ਹੁਣ ਤਾਂ ਹੀਰਿਆਂ ਜੜੇ ਵੀ ਬਣ ਗਏ ਦੇਖੋ, ਮਤਲਬ ਇਹ ਹੈ ਕਿ ਹੂੰ ਹੂੰ
ਇਹ ਚੀਜ਼ਾਂ ਤਾਂ ਨਾ ਅਮੀਰ ਨੂੰ ਛੱਡਦੀ ਨਾ ਗਰੀਬ ਨੂੰ। ਵਾਇਰਸ ਨੇ ਨਹੀਂ ਦੇਖਣਾ ਵੀ ਹੀਰੇ ਲੱਗੇ ਤਾਂ ਮੈਂ ਨਾ ਜਾਵਾਂ।
ਨਾ ਗਰੀਬ ਜੀ, ਬਿਲਕੁਲ।
ਯਾਨੀ ਅਸੀਂ ਹੱਸਦੇ ਹੁੰਨੇ ਆ ਬਤੌਰ ਡਾਕਟਰ ਕਿ ਇੰਨੇ ਖੂਬਸੂਰਤ ਮਾਸਕ ਪਾ ਕੇ ਆਉਂਦੇ ਨੇ ਜਿਵੇਂ ਵਾਇਰਸ ਨੂੰ ਅਟਰੈਕਟ ਕਰਨਾ ਹੋਏ, ਆ ਜਾ ਆ ਜਾ।
ਬਿਲਕੁਲ ਬਿਲਕੁਲ। ਸੋ ਸੋ ਡਾਕਟਰ ਸਾਹਿਬ, ਜਾਂਦੇ ਜਾਂਦੇ ਤੁਸੀਂ ਕੀ ਦੱਸਣਾ ਚਾਹੋਗੇ ਫਿਰ, ਕਿਉਂਕਿ ਇਹ ਬਹੁਤ ਜ਼ਰੂਰੀ ਹੈ ਲੋਕਾਂ ਨੂੰ ਸਾਵਧਾਨੀਆਂ ਦੱਸਣੀਆਂ ਕਿ ਕੀ ਵਰਤਣੀਆਂ ਨੇ ਹਾਲੇ ਵੀ, ਕਿਉਂਕਿ ਹਾਲੇ ਵੀ Coronavirus ਹੈ,
ਸੋ ਜੀ ਬਿਲਕੁਲ ਹੈ ਤੇ ਹਲੇ ਵੱਧ ਵੀ ਰਹੀ ਹੈ ਤੇ ਇਲਾਜ ਤੁਹਾਡਾ ਆਪਣਾ ਸਰੀਰ ਹੈ।
ਉਹਦਾ ਇਲਾਜ ਵੀ ਨਹੀਂ ਹੈ।
ਸੋ ਮੈਂ ਤਾਂ ਫਿਰ ਇਹੀ ਬੇਨਤੀ ਕਰਾਂਗੀ ਕਿ ਆਪ ਵੀ ਬਚੋ, ਟੱਬਰ ਨੂੰ ਵੀ ਬਚਾਓ ਤੇ ਅਸੀਂ ਇਹ ਸਮਾਂ ਲੰਘਾ ਜਾਣਾ ਜੇ ਸੁਰੱਖਿਅਤ।
ਹੂੰ
ਆਪਾਂ ਹੁਣ ਥੋੜ੍ਹਾ ਜਿਹਾ ਹੀ ਸਮਾਂ ਹੋਰ ਜੇ, ਬਹੁਤਾ ਸਮਾਂ ਟਿਕਣ ਵਾਲੀ ਨਹੀਂ। ਜਿੰਨੀਆਂ ਕੁ ਮਹਾਮਾਰੀਆਂ ਦੇਖ ਚੁੱਕੇ ਹਾਂ, ਸਾਰੀਆਂ ਚੋਂ ਹੀ ਅਸੀਂ ਨਿਕਲ ਆਏ ਸਾਂ, ਮਨੁੱਖੀ ਜਾਤ ਖਤਮ ਨਹੀਂ ਸੀ ਹੋਈ।
ਜੀ
ਤਾਂ ਅੱਜ ਦੇ ਦਿਨ ਵੀ ਸਿਰਫ ਲੋੜ ਹੈ ਕਿ ਅਸੀਂ ਮਜ਼ਾਕ ਤਾਂ ਨਾ ਬਣਾਈਏ, ਘੱਟੋ ਘੱਟ ਮਾਸਕ ਪਾ ਕੇ ਬਾਹਰ ਨਿਕਲੀਏ ਤਾਂ ਕਿ ਅਸੀਂ ਇਹ ਨਾ ਆਪ ਸਹੇੜੀਏ ਨਾ ਦੂਜੇ ਤੋਂ, ਆਪਣੇ ਤੋਂ ਦੂਜੇ ਨੂੰ ਦਈਏ।
ਜੀ
ਸੋ ਕੋਸ਼ਿਸ਼ ਕਰੀਏ ਕਿ ਅਸੀਂ ਸੁਰੱਖਿਅਤ ਤਾਂ ਰਹੀਏ, ਪਰ ਹੱਥ ਰੱਬ ਦਾ ਵਾਸਤਾ ਜੇ ਸੈਨੀਟਾਈਜ਼ਰ ਨਾਲੋਂ ਸਾਬਣ ਨਾਲ ਧੋ ਲਓ ਜ਼ਿਆਦਾ ਵਧੀਆ ਜੇ, ਕਿਤੇ ਸੈਨੀਟਾਈਜ਼ਰਾਂ ਕਰਕੇ ਅਸੀਂ ਵੱਖਰੀਆਂ ਹੋਰ ਬਿਮਾਰੀਆਂ ਨਾ ਲੈ ਲਈਏ।
ਜੀ।
ਸੋ ਸੁਰੱਖਿਅਤ ਰਹੋ, ਮੇਰੀ ਇਹੋ ਅਰਦਾਸ ਹੈ।
ਜੀ ਬਿਲਕੁਲ। ਸੋ ਡਾਕਟਰ ਸਾਹਿਬ ਨੇ ਸੈਨੀਟਾਈਜ਼ਰ ਦੀ ਜਿਹੜੀ ਗੱਲ ਕੀਤੀ, ਅਸੀਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਸੈਨੀਟਾਈਜ਼ਰ ਤੇ ਆਪਾਂ ਇੱਕ ਦੋ ਮਿੰਟ 'ਚ ਤੁਹਾਨੂੰ ਨਹੀਂ ਸਮਝਾ ਸਕਦੇ, ਇਹਦੇ ਤੇ ਅਸੀਂ ਵੱਖਰੀ ਚਰਚਾ ਜਿਹੜੀ ਡਾਕਟਰ ਸਾਹਿਬ ਨਾਲ ਕਰਕੇ ਉਹ ਤੁਹਾਨੂੰ ਸਾਰਿਆਂ ਨੂੰ ਸੁਣਾਵਾਂਗੇ। ਸੋ ਡਾਕਟਰ Harshinder Kaur ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਤੇ ਤੁਸੀਂ ਵੀ ਜ਼ਰੂਰ ਆਪਣਾ ਧਿਆਨ ਰੱਖਿਓ ਤੇ ਤੁਹਾਡੇ ਲਈ ਵੀ ਬਹੁਤ ਜ਼ਰੂਰੀ ਹੈ।
ਜੀ ਜੀ।
ਧੰਨਵਾਦ। ਧਰਮ ਰਾਹੀਂ ਸੱਚ ਦੇ ਪ੍ਰਚਾਰ ਤੇ ਪ੍ਰਸਾਰ ਨੂੰ ਸਮਰਪਿਤ ਸਬਸਕ੍ਰਾਈਬ ਕਰੋ ਸਾਡਾ ਨਵਾਂ ਚੈਨਲ ਦਾ KHALAS TV ਧਰਮ।